ਫਾਜ਼ਿਲਕਾ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸ਼੍ਰੀ ਅਰੁਣ ਵਧਵਾ ਜੀ ਵੱਲੋਂ ਆਪਣੇ ਪੇਜ ਤੇ ਲਾਈਵ ਹੋ ਕੇ ਕੀਤੀ ਗਈ ਵੀਡੀਓ ਵਾਇਰਲ, ਜਿਸ ਸਬੰਧ ਵਿੱਚ ਥਾਣਾ ਸਿਟੀ ਐਸਐਚਓ ਲੇਖਰਾਜ ਨੇ ਕਿਹਾ ਵੀ ਇਹ ਕੀ ਮਨਸ਼ਾ ਹੈ ਉਹਨਾਂ ਦੀ, ਉਹ ਕੁਝ ਨਹੀਂ ਕਹਿ ਸਕਦੇ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਕਾਫੀ ਦਿਨਾਂ ਤੋਂ ਫਾਜ਼ਿਲਕਾ ਦੇ ਕੁਝ ਲੋਕਾਂ ਦਾ ਮਿਲਣਾ, ਕੁਝ ਮੈਸੇਜ ਆਣੇ, ਫਾਜ਼ਿਲਕਾ ਦੀ ਸਮਾਜਿਕ ਗੱਲਾਂ ਨੂੰ ਲੈ ਕੇ ਰੂਬਰੂ ਹੋਣ ਜਾ ਰਿਹਾ। ਫਾਜ਼ਿਲਕਾ ਦੇ ਵਿੱਚ ਕਾਫੀ ਦਿਨਾਂ ਤੋਂ ਦੇਖਣ ਨੂੰ ਮਿਲ ਰਿਹਾ ਹੈ ਕਿ ਸੱਟੇ ਦਾ ਕੰਮ, ਸੱਟਾ ਬਾਜ਼ਾਰ ਬਹੁਤ ਗਰਮ ਹੈ। ਹਰ ਮਹੱਲੇ ਦੇ ਵਿੱਚ ਸ਼ਰੇਆਮ ਸੱਟਾ ਲੱਗ ਰਿਹਾ ਹੈ, ਲਾਟਰੀ ਸਿਸਟਮ ਵੀ ਸ਼ੁਰੂ ਹੋ ਰਿਹਾ ਹੈ, ਜਿਸ ਦੇ ਕਾਰਨ ਬੱਚੇ ਨੇ ਉਹ ਇਸ ਸੱਟੇ ਨੂੰ ਲਗਾ ਕੇ ਜਿਹੜਾ ਕੰਮ ਕਰ ਰਹੇ ਨੇ, ਜਿਹੜਾ ਕਿ ਉਹ ਘਰ ਦੇ ਵਿੱਚ ਲੜਾਈਆਂ ਵੀ ਪੈਦਾ ਹੋ ਜਾਂਦੀਆਂ ਨੇ, ਪੈਸਾ ਬਰਬਾਦ ਹੋ ਰਿਹਾ ਹੈ। ਲੋਕ ਜਿਹੜੇ ਜਵਾਨ ਬੱਚੇ ਨੇ ਨਸ਼ਿਆਂ ਨੂੰ ਚੱਲ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਇਹ ਗੁਜ਼ਾਰਿਸ਼ ਕਰਦਾ ਕਿ ਇਸ ਸੱਟੇ ਦੀ ਓਰ ਧਿਆਨ ਦਿੱਤਾ ਜਾਏ। ਇਹ ਨਹੀਂ ਪਤਾ ਕਿ ਇਹ ਸੱਟਾ ਕਿਸ ਦੀ ਸ਼ਹਿ ਤੇ ਚੱਲ ਰਿਹਾ ਹੈ। ਕਿਆ ਸਰਕਾਰ ਦਾ ਦਬਾਅ ਹੈ ਪ੍ਰਸ਼ਾਸਨ ਤੇ, ਜਾਂ ਪ੍ਰਸ਼ਾਸਨ ਦੇ ਕੁਝ ਲੋਕ ਮਿਲੇ ਹੋਏ ਨੇ? ਨੋ ਡਾਊਟ ਐਸਐਸਪੀ ਸਾਹਿਬ ਬਹੁਤ ਵਧੀਆ ਬੰਦੇ ਨੇ। ਲੋਕਾਂ ਨੇ ਇੱਕ ਸੱਚਾਈ ਨੂੰ ਚੱਲਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ ਸੀ, ਜਿਹੜਾ ਕਿ ਲੋਕਾਂ ਨੂੰ ਵਿਸ਼ਵਾਸ ਸੀ। ਉਹ ਅੱਜ ਦੀ ਤਰੀਕ ਦੇ ਵਿੱਚ ਉਹ ਗੱਲਾਂ ਰਹਿ ਨਹੀਂ ਗਈਆਂ। ਤੇ ਮੈਂ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਗੁਜ਼ਾਰਿਸ਼ ਕਰਦਾ, ਇਹਨੂੰ ਜਲਦ ਤੋਂ ਜਲਦ ਬੰਦ ਕਰਾਇਆ ਜਾਏ। ਲੋਕਾਂ ਦੀ ਆਵਾਜ਼ ਚੱਕਣਾ ਮੇਰਾ ਕੰਮ ਹੈ। ਬਾਰ-ਬਾਰ ਮੈਂ ਕੋਈ ਵੀ ਮੁੱਦਾ ਆਏਗਾ, ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਜਗਾਉਂਦਾ ਰਹਾਂਗਾ।
ਤੇ ਮੈਂ ਫਿਰ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਇਸ ਕੰਮ ਨੂੰ ਬੰਦ ਕੀਤਾ ਜਾਏ। ਜਿੱਥੇ ਵੀ ਪ੍ਰਸ਼ਾਸਨ ਨੂੰ ਜ਼ਰੂਰਤ ਹੈ, ਮੇਰੀ ਹੈ, ਮੇਰੀ ਟੀਮ ਦੀ ਹੈ, ਅਸੀਂ ਉਹਨਾਂ ਨਾਲ ਹੈਲਪ ਕਰਾਂਗੇ। ਆਹੀ ਮੇਰੀ ਗੁਜ਼ਾਰਿਸ਼ ਹੈ।
ਜੁਰਮ ਜਿਹੜਾ ਉਹ ਵੱਧਦਾ ਘਟਦਾ ਰਹਿੰਦਾ। ਸੱਟੇ ਦੇ ਮੁਤਲਕ ਤੁਹਾਨੂੰ ਵੀ ਪਤਾ ਹੈ ਵੀ ਪਿਛਲੇ ਦਿਨਾਂ ਵਿੱਚ ਵੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਖਾਸ ਹਦਾਇਤਾਂ ਸੀਗੀਆਂ, ਉਹਦੇ 'ਚ ਪੁਲਿਸ ਨੇ ਕਾਫੀ ਅੱਛਾ ਕੰਮ ਕੀਤਾ। ਕਰੀਬ 1,35,000 ਦੀ ਜਿਹੜੀ ਇਹ ਜੂਏ ਦੀ ਰਾਸ਼ੀ ਜਿਹੜੀ ਸੀਗੀ ਦੜੇ ਸੱਟੇ ਦੀ, ਉਹ ਰਿਕਵਰ ਕੀਤੀ ਹੈ। ਕਾਫੀ ਲੋਕਾਂ 'ਤੇ ਪਰਚੇ ਵੀ ਦਿੱਤੇ ਗਏ ਨੇ। ਸ਼ਿਕੰਜਾ ਵੀ ਹੁਣ ਜ਼ਿਆਦਾ ਅੱਗੇ ਨਾਲੋਂ ਕੱਸਿਆ ਗਿਆ। ਪਿਛਲੇ ਸਾਲ ਵੀ ਕਾਫੀ ਜ਼ਿਆਦਾ ਪਰਚੇ ਸੀਗੇ ਇਹਨਾਂ 'ਤੇ, ਹੁਣ ਵੀ ਕਾਫੀ ਜ਼ਿਆਦਾ ਪਰਚੇ ਨੇ। ਕਿਸੇ ਨੂੰ ਦੜੇ ਸੱਟੇ ਜਾਂ ਗੈਰ ਕਾਨੂੰਨੀ ਕੰਮ ਦੀ ਆਗਿਆ ਨਹੀਂ ਦਿੱਤੀ ਜਾਏਗੀ। ਹਾਂ, ਜੋ ਕੁਝ ਜਿਹੜੇ ਸੋਸ਼ਲ ਮੀਡੀਆ 'ਤੇ ਇਹ ਹੋ ਰਿਹਾ, ਹੋ ਸਕਦਾ ਉਹਨਾਂ ਦੀ ਕੀ ਮਨਸ਼ਾ ਹੈ, ਉਹਨਾਂ ਨੇ ਕਿਉਂ ਇਹੋ ਜਿਹਾ ਬਿਆਨ ਦਿੱਤਾ, ਤੇ ਮੈਂ ਨਹੀਂ ਇਸ ਬਾਰੇ ਕਹਿ ਸਕਦਾ। ਪਰ ਜਿਹੜਾ ਸਾਡੇ ਪ੍ਰਸ਼ਾਸਨ ਵੱਲੋਂ ਹੈ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹੈ, ਮਾਨਯੋਗ ਡੀਐਸਪੀ ਸਾਹਿਬ ਵੱਲੋਂ ਹੈ, ਜੋ ਵੀ ਹਦਾਇਤਾਂ ਨੇ, ਕਿਸੇ ਨੂੰ ਕੋਈ ਵੀ ਇਹੋ ਜਿਹਾ ਕੰਮ ਕਰਨ ਦੀ ਆਗਿਆ ਨਹੀਂ ਦਿੱਤੀ ਜਾਏਗੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।